ਆਕੜ ਕੰਨਾ ਮੈਂ ਕਿੱਥੋਂ ਹੋ ਗਿਆ ਦੱਸ, ਕਿਹੜੀ ਗੱਲੋਂ ਹੋ ਗਿਆ ਆਕੜ ਕੰਨਾ?
ਨਾ ਫਿਰ ਤੂੰ ਸਾਨੂੰ ਕੁਛ ਦੱਸਦਾ ਤਾਂ ਸਹੀ।
ਉਹ ਦੱਸਣ ਦਸਾਉਣ ਵਾਲੀ ਤਾਂ ਕੋਈ ਗੱਲ ਨਹੀਂ ਰਹੀ, ਹੁਣ ਤਾਂ ਫੋਨ ਤੇ ਹੀ ਸ਼ਾਮ ਤੱਕ ਸਾਰੀ ਗੱਲ ਘੁੰਮ ਜਾਂਦੀ ਆ।
ਨਾ ਫਿਰ ਬਈ ਮੈਨੂੰ ਦੱਸਿਆ ਨਾ ਕੁਛ ਤੁਸੀਂ।
ਉਹ ਦੱਸਣ ਦਸਾਉਣ ਨੂੰ ਪਵਨੀ ਨੂੰ ਸ਼ਗਨ ਪੈਂਦਾ ਸੀ ਕੋਈ ਜਿਹੜਾ ਤੈਨੂੰ ਮੈਂ ਦੱਸਦਾ? ਉਹ ਮੇਰਾ ਘਰ ਉੱਜੜ ਗਿਆ, ਬਰਬਾਦ ਹੋ ਗਿਆ ਮੈਂ, ਹਜੇ ਇਹ ਕਹਿੰਦੀ ਮੈਨੂੰ ਦੱਸਿਆ ਨਹੀਂ। ਉਹ ਮੈਂ ਬੇਵਸ ਆਦਮੀ, ਮੰਜੇ ਤੇ ਪਿਆਂਗਾ ਮੈਂ। ਪਿੰਡ ਦੇ ਕਿਸੇ ਮੁਸਟੰਡੇ ਨੇ ਮੇਰੀ ਜਵਾਨ ਧੀ ਨਾਲ ਰੇਪ ਕਰਤਾ। ਇਹ ਮੈਂ ਤੈਨੂੰ ਦੱਸਾਂ, ਮੈਂ ਤੈਨੂੰ ਫਕਰ ਨਾਲ ਦੱਸਾਂ ਮੈਂ ਇਹ ਵੀ ਮੇਰੀ ਧੀ ਨਾਲ ਇਹ ਹੋਇਆ? ਤੂੰ ਹੀ ਦੱਸ ਦੇ ਵੀ ਮੈਂ ਕੀ ਕਰਦਾ। ਹਜੇ ਕਹਿੰਦੀ ਮੈਨੂੰ ਦੱਸਿਆ ਨਹੀਂਗਾ।
ਨਾ ਬਾਈ ਤੂੰ ਥਾਣੇ ਜਾਣਾ ਸੀ, ਐਡੀ ਗੱਲ ਹੋ ਗਈ, ਤੂੰ ਕੁਛ ਵੀ ਨਹੀਂ ਕੀਤਾ।
ਤੂੰ ਤਾਂ ਕਹਿ ਦਿੰਦਾ ਵੀ ਥਾਣੇ 'ਚ ਵਗ ਜਾਂਦਾ, ਕਹਿਣਾ ਤਾਂ ਬਹੁਤ ਸੌਖਾ ਹੈ ਭੈਣੇ, ਜਿਹਦੇ ਬੀਤਦੀ ਆ ਨਾ ਉਹਨੂੰ ਪਤਾ। ਤੂੰ ਤਾਂ ਸਿਆਣੀ ਆ, ਤੂੰ ਤਾਂ ਕਹਿੰਦੀ ਆ ਨਾ ਪਿੰਡ ਛੱਡਣ ਨੂੰ ਵੀ ਪਿੰਡ ਛੱਡਿਆ ਆ। ਉਹ ਕਿਹਦਾ ਜੀ ਕਰਦਾ ਉਹਦਾ ਜੱਦੀ ਪਿੰਡ ਛੱਡਣ ਨੂੰ? ਆ ਗਰੀਬੀ ਜਾਂ ਮਜਬੂਰੀ, ਮੈਂ ਤਾਂ ਕਹਿੰਦਾ ਇਹ ਦੁਸ਼ਮਣ ਤੇ ਵੀ ਨਾ ਲਿਆਵੇ ਕਿਸੇ ਤੇ। ਹਾਂ ਮੈਂ ਪਿੰਡ ਛੱਡ ਕੇ ਭੱਜਿਆ ਓਏ, ਪਰ ਤੂੰ ਇਹ ਤਾਂ ਪੁੱਛ ਲੈ ਵੀ ਪਿੰਡ ਛੱਡ ਕੇ ਮੈਂ ਭੱਜਿਆ ਕਿਉਂ ਆ?
ਹਾਂ ਫਿਰ ਦੱਸ ਕਿਉਂ ਭੱਜਿਆ ਪਿੰਡੋਂ?
ਉਹ ਮੈਨੂੰ ਸ਼ਰੀਕਾਂ ਨੇ ਪਹਿਲਾਂ ਤਾਂ ਮੰਜੇ ਤੇ ਬਹਾਤਾ, ਜਵਾਕ ਮਾਂ ਵਾਰੇ ਹੋ ਗਏ, ਘਰੇ ਖਾਣ ਨੂੰ ਜ਼ਹਿਰ ਵੀ ਨਹੀਂ ਸੀ ਖਾਣ ਨੂੰ, ਹੋਰ ਦੱਸ ਮੈਂ ਕੀ ਕਰਦਾ? ਇੱਕ ਤਾਂ ਧੀ ਵਾਲਾ ਹਾਦਸਾ ਹੋ ਗਿਆ ਸੀ ਮੇਰੇ ਨਾਲ, ਇੱਕ ਆਪਣੇ ਦੋਵੇਂ ਧੀਆਂ ਬਾਰੇ ਸੋਚ ਕੇ ਮੈਂ ਫੇਰ ਪਿੰਡ ਛੱਡਿਆ। ਮੇਰਾ ਕੋਈ ਜੀ ਨਹੀਂ ਕਰਦਾ ਸੀ ਪਿੰਡ ਛੱਡਣ ਨੂੰ। ਜਵਾਕਾਂ ਦੀ ਮਾਂ ਨੇ ਤੀਲਾ ਤੀਲਾ ਜੋੜ ਕੇ ਘਰ ਬੰਨਿਆ, ਉਹ ਵੀ ਮੈਨੂੰ ਛੱਡਣਾ ਪੈ ਗਿਆ। ਉਹ ਪਸ਼ੂ ਮੇਰੇ ਵਿਕ ਗਏ, ਛੱਡ ਕੇ ਭੱਜਣ ਨੂੰ ਮੇਰੇ ਪੱਲੇ ਰਿਹਾ ਵੀ ਕੀ ਸੀਗਾ? ਸੁਣ ਲੈਣੀ ਮੇਰੀ ਭੈਣੇ, ਮੈਂ ਤਾਂ ਇੱਕ ਬੇਵਸ ਬਾਪ ਆ ਜਿਹੜਾ ਆਪਣੀਆਂ ਧੀਆਂ ਤੇ ਭਾਰ ਆਂਗਾ। ਮੈਂ ਦੱਸ ਕਿੱਧਰ ਨੂੰ ਜਾਵਾਂ, ਤੂੰ ਹੀ ਮੈਨੂੰ ਸਮਝਾ ਦੇ।
ਦੇਖ ਬਾਈ, ਮੈਂ ਤੇਰੀ ਸਾਰੀਆਂ ਗੱਲਾਂ ਨਾਲ ਹਮਦਰਦੀ ਆ, ਪਰ ਮੈਨੂੰ ਇੱਕ ਗੱਲ ਦਾ ਪਤਾ ਲੱਗਿਆਗਾ ਕਿ ਤੇਰੀ ਆਹ ਨੇਹਾ ਧੀ ਨੇ ਨਾ ਮੰਗੇ ਨੂੰ ਕਿਸੇ ਟੈਨਸ਼ਨ 'ਚ ਪਾਤਾ ਤੇ ਉਹ ਤਾਈਓ ਇਸ ਦੁਨੀਆ ਤੋਂ ਚਲਿਆ ਗਿਆਗਾ।
ਦੇਖ ਭੈਣੇ, ਕੌਣ ਕਿਸੇ ਨੂੰ ਕੋਈ ਟੈਨਸ਼ਨ 'ਚ ਪਾਉਂਦਾ? ਬੰਦਾ ਤਾਂ ਆਪਣੇ ਆਪ ਟੈਨਸ਼ਨ 'ਚ ਪੈ ਜਾਂਦਾ।
ਨਾ ਭਾਈ, ਮੈਂ ਨਹੀਂ ਤੇਰੀ ਗੱਲ ਮੰਨਦੀ। ਆ ਜਦੋਂ ਵੀ ਮੰਗਾ ਮੇਰੇ ਕੋਲੇ ਜਾਂਦਾ ਹੁੰਦਾ ਸੀ ਨਾ, ਵਿਚਾਰਾ ਫਰਿਆਦ ਹੀ ਲਾਉਂਦਾ ਹੁੰਦਾ ਸੀ ਮੈਨੂੰ ਨਾ, ਐਂ ਕਹਿਣ ਦਾ ਮੈਨੂੰ ਤਾਂ ਚਾਚੇ ਤੋਂ ਦੂਰ ਕਰਤਾ। ਆਹੀ ਆ ਜਿਹੜੀ ਤੇਰੀ ਵੱਡੀ ਕੁੜੀ ਆ ਨੇਹਾ।
ਉਹ ਤਾਂ ਭੈਣੇ ਬੰਦੇ ਦਾ ਆਪਦਾ ਦਿਮਾਗ ਹੁੰਦਾ, ਪਰ ਇੱਕ ਗੱਲ ਮੈਂ ਜ਼ਰੂਰ ਮੰਨਦਾ।
ਉਹ ਕੀ?
ਦੇਖ ਭੈਣੇ, ਆਪਾਂ ਹੀ ਪਹਿਲਾਂ ਛੋਟੇ ਹੁੰਦੇ ਹੋਏ ਕਿੰਨਾ ਲੜਦੇ ਝਗੜਦੇ ਹੁੰਦੇ ਸੀਗੇ ਕਿ ਤੂੰ ਮੈਨੂੰ ਕੁਛ ਕਹਿ ਦਿੰਦੀ, ਕੁਛ ਮੈਂ ਤੈਨੂੰ ਕਹਿ ਦਿੰਦਾ। ਇਹੀ ਹਾਲ ਇਹਨਾਂ ਦਾ ਗਾ, ਨੇਹਾ ਤੇ ਮੰਗੇ ਦਾ। ਜੇ ਉਹ ਕੁਛ ਮੈਂ ਮਾੜਾ ਜਿਹਾ ਬੋਲ ਪੈਂਦਾ ਤਾਂ ਇਹ ਉਦੋਂ ਭੱਜ ਕੇ ਉਦੋਂ ਵੱਧ ਬੋਲਦੀ, ਜੇ ਇਹ ਬੋਲਦੀ ਤਾਂ ਉਦੋਂ ਵੱਧ ਉਹ ਕੁਛ ਕੁ ਬੋਲਦਾ ਉਹਨੂੰ। ਪਰ ਇਹ ਵੱਡੇ ਹੋ ਕੇ ਵੀ ਨਾ ਐਂ ਜਵਾਕਾਂ ਵਾਂਗੂ ਲੜੀ ਗਏ। ਜੇ ਕੋਈ ਇਹਨਾਂ ਨੂੰ ਸਮਝਾਉਣ ਵਾਲਾ ਹੁੰਦਾ, ਅੱਜ ਆਹ ਦਿਨ ਨਹੀਂ ਸੀ ਦੇਖਣੇ ਪੈਂਦੇ ਆਪਾਂ ਨੂੰ। ਪਰ ਇੱਕ ਗੱਲ ਹੋਰ ਆ ਭੈਣੇ।
ਕੀ?
ਨੇਹਾ ਵੀ ਮੰਗੇ ਨੂੰ ਬਹੁਤ ਪਿਆਰ ਕਰਦੀ ਸੀ ਤੇ ਮੰਗਾ ਵੀ ਬਹੁਤ ਪਿਆਰ ਕਰਦਾ ਸੀ।
ਹੂੰ, ਕਰਦੀ ਸੀ ਨੇਹਾ ਪਿਆਰ। ਬੇ ਬਸ ਕਰ ਭਾਈ, ਕੜੀ ਵਰਗਾ ਤਾਂ ਮੇਰਾ ਭਤੀਜਾ ਮਰਵਾਤਾ, ਹਜੇ ਕਹਿੰਦਾ ਬਹੁਤ ਪਿਆਰ ਕਰਦੀ ਸੀ। ਬਹੁਤ ਗੱਲਾਂ ਸੁਣ ਲੀਆਂ ਤੇਰੀਆਂ।
ਨਹੀਂ ਭੈਣੇ, ਮੇਰੀ ਗੱਲ ਮੰਨ ਲਾ, ਬਹੁਤ ਪਿਆਰ ਕਰਦੇ ਸੀਗੇ।
ਆ ਦੇਖ ਹੀ ਲਿਆ, ਸਾਰੀਆਂ ਗੱਲਾਂ ਸੁਣ ਲੀਆਂ, ਹੁਣ ਕੀ ਰਹਿ ਗਿਆ ਸੁਣਨ ਨੂੰ?
ਨਾ ਗੱਲ ਸੁਣ ਮੇਰੀ ਭੈਣੇ, ਜੇ ਉਹ ਤੇਰਾ ਭਤੀਜਾ ਸੀ ਤੇ ਉਹ ਨਹੀਂ ਤੇਰੀ ਭਤੀਜੀ?
ਬੇ ਜ਼ਾਲਮਾ, ਉਹ ਤਾਂ ਜੱਗ ਜਹਾਨੋਂ ਤੁਰ ਗਿਆ, ਇਹ ਤਾਂ ਆ ਫਿਰਦੀ ਆ ਘੋੜੇ ਵਾਂਗੂ ਦਗੜ ਦਗੜ ਕਰਦੀ।
ਚੱਲ ਬੱਸ ਕਰ ਭੈਣੇ, ਚੁੱਪ ਕਰ। ਨੇਹਾ ਪੁੱਤ, ਪਾਣੀ ਲੈ ਕੇ ਆ ਪੁੱਤ।
ਆ ਲੈ ਭੂਆ ਪਾਣੀ। ਭੂਆ ਬਸ ਪਾਣੀ।
ਨੀ ਖੜ ਜਾ, ਭੱਜੀ ਤਾਂ ਨਹੀਂ ਜਾਂਦੀ ਕਿਤੇ, ਕਿਵੇਂ ਬੋਲੀ ਜਾਂਦੀ ਆ, ਗਲ ਲੈਣੀ ਆਗੀ ਮੈਂ। ਨੀ ਜਾ ਵਗ ਜਾ, ਮੇਰੇ ਸਿਰ ਤੇ ਤਾਂ ਨਹੀਂ ਖੜੀ ਰਹਿਣਾ। ਵੇ ਭਾਈ ਪਵਨ, ਦੂਜੀਆਂ ਕੁੜੀਆਂ ਕਿੱਥੇ ਦੋਨੇ?
ਤਾਣੀਆਂ ਤਾਂ ਮਾਸੀ ਕੋਲੇ ਗਈ ਆ, ਪ੍ਰੀਤ ਬਸ ਆਉਣ ਵਾਲੀ ਆ, ਸਕੂਲ ਗਈ ਹੋਊਗੀ।
ਦੇਖ ਭਾਈ ਪਵਨ ਸਿਆ, ਗੁੱਸਾ ਤਾਂ ਕਰੀ ਨਾ, ਆ ਬਾਹਲਾ ਪੜਾਉਣ ਦਾ ਤਾਂ ਨਾ ਕੋਈ ਫਾਇਦਾ ਨਹੀਂ। ਮੈਂ ਤਾਂ ਤੈਨੂੰ ਐ ਕਹਿਨੀ ਆ, ਇਹਨਾਂ ਨੂੰ ਟਾਈਮ ਸਿਰ ਵਿਆਹ ਦੇ।
ਦੇਖ ਭੈਣੇ, ਹਜੇ ਪੜ੍ਹ ਲਿਖ ਲੈਣ ਦੇ ਇਹਨਾਂ ਨੂੰ, ਹਜੇ ਉਮਰ ਕਿੱਥੇ ਇਹਨਾਂ ਦੀ ਵਿਆਹੁਣ ਦੀ, ਵਿਆਹ ਵੀ ਦੇਵਾਂਗੇ ਆਪਾਂ, ਕੋਈ ਗੱਲ ਨਹੀਂ।
ਵੇ ਭਾਈ, ਪੜ੍ਹ ਲਿਖਾ ਕੇ ਕਿਹੜਾ ਤੂੰ ਥਾਣੇਦਾਰਨੀਆਂ ਲਾਉਣੀਆਂ ਨੇ? ਵਿਆਹੁਣ ਦੀ ਕਰ, ਵੇਲਾ ਬਹੁਤ ਮਾੜਾ ਹੈਗਾ।
ਨਹੀਂ ਭੈਣੇ, ਹਜੇ ਇਹਨਾਂ ਦੀ ਪੜ੍ਹਨ ਦੀ ਉਮਰ ਆ ਗਈ, ਪੜ੍ਹ ਲੈਣ ਦੇ ਇਹਨਾਂ ਨੂੰ, ਹਜੇ ਵਿਆਹ ਤਾਂ ਦੇਵਾਂਗੇ।
ਵੇ ਕਚੁੱਡੂਆ, ਗੱਲ ਸੁਣ ਮੇਰੀ, ਤਾਨੀਆਂ ਤਾਂ ਹੋ ਗਈ ਹੁਣ ਦਾਗੀ, ਹੁਣ ਤੇਰੇ ਭਾਅ ਦਾ ਕਿਤੇ ਉਹਨੂੰ ਵਧੀਆ ਰਿਸ਼ਤਾ ਲੱਭੂਗਾ।
ਤੇ ਹੁਣ ਫੇਰ?
ਫੇਰ ਕੀ, ਮੇਰੀ ਗੱਲ ਸੁਣ, ਮੇਰੇ ਹੱਥ 'ਚ ਹੈਗਾ ਇੱਕ ਰਿਸ਼ਤਾ।
ਠੀਕ ਆ।
ਆਈ ਸਮਝ?
ਹੂੰ।
ਘੱਟੋ ਘੱਟ ਪੰਜਾਹ ਪਚਵੰਜਾ ਸਾਲ ਦਾ ਹੈਗਾ ਗਾ ਉਹ, ਦੋ ਜਵਾਕ ਵੀ ਹੈਗੇ ਆ। ਕੋਈ ਗੱਲ ਨਹੀਂ, ਇਹੋ ਜਿਹਾ ਹੀ ਲਊਗਾ ਕੋਈ ਰਿਸ਼ਤਾ, ਹੋਰ ਇਹ ਤਾਂ ਹੈ ਨਹੀਂਗਾ ਵੀ ਉਹਨੂੰ ਕੁਮਾਰਾ ਮੁੰਡਾ ਲੈ ਜੂਗਾ ਕੋਈ।
ਜਵਾਕ ਆ ਉਹਦੇ ਦੋ?
ਹਾਂ ਭਾਈ, ਦੋ ਜਵਾਕ ਆ, ਪਰ ਉਹ ਵਿਆਹੇ ਹੋਏ ਆ, ਸੁੱਖ ਨਾਲ ਪੈਂਤੀ ਕਿੱਲੇ ਆ ਜ਼ਮੀਨ ਦੇ, ਨਾਲੇ ਉਹ ਤਾਂ ਕੱਲਾ ਰਹਿੰਦਾ ਹੈਗਾ, ਆਪਣੀ ਕੁੜੀ ਤਾਂ ਮੌਜ ਕਰੂਗੀ।
ਉਹ ਭੈਣੇ, ਤੇਰਾ ਦਿਮਾਗ ਤਾਂ ਕੰਮ ਕਰਦਾ ਕਿ ਨਹੀਂ? ਉਹ ਵੀਹ ਸਾਲ ਦੀ ਜਵਾਕੜੀ ਪੰਜਾਹ ਸਾਲ ਦੇ ਬੁੱਢੇ ਨਾਲ ਲੜ ਲਾਈ ਜਾਂਦੀ ਆ। ਉਹ ਤੇਰੀ ਭਤੀਜੀ ਆ, ਉਹ ਭਤੀਜੀ ਕੋਈ ਦੁਸ਼ਮਣ ਨਹੀਂ ਹੋ।
ਆਹੋ, ਇਹੀ ਸੋਚ ਕੇ ਕਿਹਾਗਾ ਮੈਂ, ਨਾਲੇ ਇਹੋ ਜਿਹੀਆਂ ਕੁੜੀਆਂ ਨੂੰ ਤਾਂ ਨਾ ਇਦਾਂ ਦੇ ਰਿਸ਼ਤੇ ਮਿਲਦੇ ਆ, ਹੋਰ ਭਾਲਦਾ ਤੂੰ ਮੁੰਡਾ ਪੱਗ ਪੋਚਵੀਂ ਵਾਲਾ। ਆ ਗਈ ਭਾਈ ਤੈਨੂੰ ਸਮਝ?
ਭੂਆ ਜੀ, ਇੱਕ ਗੱਲ ਕਵਾਂ? ਉਹ ਪੁਰਾਣੇ ਜ਼ਮਾਨੇ ਗਏ ਜਦੋਂ ਕੁੜੀਆਂ ਨੂੰ ਨਾ ਪਸ਼ੂਆਂ ਵਾਂਗੂ ਕਿਸੇ ਮਰਜ਼ੀ ਹਵਾਲੇ ਕਰ ਦਿੰਦੇ ਸੀ। ਨਾਲੇ ਜਿਹੜਾ ਸਭ ਆਹ ਤਾਨੀਆਂ ਨਾਲ ਹੋਇਆ, ਇਹ 'ਚ ਤਾਨੀਆਂ ਦਾ ਕੀ ਕਸੂਰ ਹੈ?
ਹੂੰ, ਕਸੂਰ ਕਸੂਰ ਤਾਣੀਆਂ ਦਾ ਨਹੀਂ ਕਹਿ ਰਹੀ, ਕਸੂਰ ਤਾਂ ਸਾਰਾ ਤੇਰੇ ਪਿਓ ਦਾ, ਜਿਹਨੇ ਆਹ ਤੁਸੀਂ ਕੋਠੇ ਜਿਹੜੀਆਂ ਜਿਹੜੀਆਂ ਘਰੇ ਬਿਠਾ ਰੱਖੀਆਂ ਨੇ, ਵਿਆਹ ਕੇ ਤੋਰ ਦਿੰਦਾ, ਆਹ ਗੱਲਾਂ ਕਾਹਤੋਂ ਹੁੰਦੀਆਂ?
ਨਹੀਂ ਭੈਣੇ, ਇਹ ਗੱਲ ਨਹੀਂ ਆ।
ਵੇ ਭਾਈ, ਤੂੰ ਤਾਂ ਚੁੱਪ ਹੀ ਰਹਿ, ਨਾ ਬੋਲੇ ਤਾਂ ਚੰਗਾ ਗਾ। ਨਾ ਮੈਨੂੰ ਐ ਦੱਸ ਵੀ ਭਾਈ ਪਵਨਿਆ, ਆ ਤੈਨੂੰ ਐਡਾ ਵੱਡਾ ਮਹਿਲ ਰਹਿਣ ਨੂੰ ਕਿਹਨੇ ਦੇਤਾ?
ਇਹ ਤਾਂ ਭੈਣੇ ਮੇਰਾ ਦੋਸਤ ਸੀ ਹਰਵਿੰਦਰ, ਉਹ ਅਮਰੀਕਾ ਰਹਿੰਦਾ, ਉਹਨੇ ਮੈਨੂੰ ਦੇਤਾ, ਕਹਿੰਦਾ ਭਾਈ ਤੂੰ ਰਹਿ ਪਾ, ਹੋਰ ਕੀ ਆ।
ਅੱਛਾ, ਤੇਰਾ ਦੋਸਤ ਹੈ?
ਹਾਂ।
ਵੇ ਮੈਨੂੰ ਲੱਗਦਾ ਨਾ ਕੋਈ ਉਹਨੂੰ ਤੇਰੇ ਤੱਕ ਗਾਂ ਹੋਊਗਾ, ਆਈ ਸਮਝ? ਨਹੀਂ ਅੱਜ ਕੱਲ ਤਾਂ ਕੋਈ, ਤੂੰ ਆਪ ਹੀ ਸਿਆਣਾ, ਵੱਡੀ ਉਂਗਲ ਤੇ ਨਹੀਂ ਮੂਤਦਾ।
ਨਾ ਗਾਉਣ ਨੂੰ ਮੈਂ ਬਿਰਲਾ ਸੇਠ ਆ? ਉਹ ਰੋਟੀ ਮੇਰੇ ਪੱਕਦੀ ਨਹੀਂ ਹੈ, ਮੈਂ ਉਹਦਾ ਟਾਈਮ ਪਾਸ ਕਰਦਾ, ਉਹਨੂੰ ਮੇਰੇ ਤੇ ਕੀ ਗਾਉ ਹੋਊਗਾ? ਗਾਉ ਹੋਊਗਾ।
ਸਿੱਧੀ ਗੱਲ ਤਾਂ ਤੈਨੂੰ ਸਮਝ ਹੀ ਨਹੀਂ ਆਉਂਦੀ।
ਮੈਨੂੰ ਸਾਰੀ ਗੱਲ ਸਮਝ ਆਉਂਦੀ ਹੈ ਭੈਣੇ, ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ, ਪਰ ਤੂੰ ਸਮਝ।
ਨਾ ਭਾਈ, ਮੈਨੂੰ ਐ ਦੱਸ, ਇਸ ਕੋਠੀ 'ਚ ਉਹਦਾ ਕੋਈ ਸਕਾ ਸੰਬੰਧੀ ਰਹਿੰਦਾ ਹੈਗਾ?
ਓਏ ਉਹਦੇ ਤਾਏ ਚਾਚਿਆਂ ਦੇ ਪਰਿਵਾਰ ਇੱਥੇ ਸਾਰੇ ਹੀ ਰਹਿੰਦੇ ਨੇ।
ਉਹ ਭੂਆ ਜੀ, ਜਿਹੜਾ ਤੁਹਾਨੂੰ ਗੇਟ 'ਚ ਮੁੰਡਾ ਮਿਲਿਆ ਸੀ ਚਮਕੌਰ, ਉਹ ਬਾਈ ਦਾ ਭਤੀਜਾ ਤਾਂ ਹੈਗਾ।
ਅੱਛਾ, ਉਹ ਮਸਟੰਡਾ ਜਾ। ਹੂੰ।
ਮਸਟੰਡਾ ਜਿਹਾ ਨਹੀਂ ਹੈਗਾ, ਉਹ ਤਾਂ ਬਹੁਤ ਸਿਆਣਾ ਭੂਆ ਜੀ, ਚੰਗਾ ਮੁੰਡਾ ਗਾ।
ਹੂੰ, ਕਹਿੰਦੀ ਚੰਗਾ ਨਹੀਂ, ਝਾਕਦਾ ਤਾਂ ਉਹ ਐ ਸੀ ਜਿਵੇਂ ਢਾਂਡਾ ਜਾ ਹੁੰਦਾ ਜਾਏ ਵੱਡਾ। ਨਾਲੇ ਤੈਨੂੰ ਕਿਹਨੇ ਪੁੱਛਿਆ? ਇੰਨੀ ਲੂਤਰੋ ਚਲਾਉਣੀ ਐ, ਚੱਲ ਖੜੀ ਹੋ ਜਾ ਤੂੰ, ਬੋਲੀ ਜਾਂਦੀ ਹੈਗੀ।
ਹੂੰ ਹੂੰ ਦੇਖ ਲਾ ਕਿੰਨਾ ਬੋਲਦੀ ਐ ਸਿਲਤ ਜੀ। ਬੇ ਭਾਈ ਮੈਨੂੰ ਐ ਦੱਸ, ਆ ਮੁੰਡਾ ਆਪਣੇ ਰੋਜ਼ ਹੀ ਆਉਂਦਾ ਕਰੇ?
ਉਹ ਨਹੀਂ ਭੈਣੇ, ਉਹਦਾ ਕਦੇ ਕਦੇ ਜਿੱਦੇ ਕਦੇ ਸ਼ਹਿਰ ਜਾਣਾ ਹੁੰਦਾ ਨੇਹਾ ਨੇ ਕਦੇ, ਉਹਦੇ ਉਹ ਆ ਜਾਂਦਾ, ਰੋਜ਼ ਰੋਜ਼ ਥੋੜੀ ਆਉਂਦਾ ਉਹ।
ਬੇ ਬੱਸ ਕਰ, ਬੇ ਬੱਸ ਕਰ ਭਾਈ, ਤੂੰ ਤਾਂ ਫਿਰ ਇਹਦਾ ਮਤਲਬ ਜਮੀ ਨਹੀਂ ਗੌਰ ਕਰਦਾ ਕੁੜੀਆਂ ਤੇ। ਬੇ ਤੈਨੂੰ ਉਦੋਂ ਹੀ ਪਤਾ ਲੱਗੂ ਜਿੱਦੇ ਆ ਬਿਠਾ ਕੇ ਮੋਟਰਸਾਈਕਲ ਤੇ ਮੁੜ ਕੇ ਵਾਪਸ ਹੀ ਨਹੀਂ ਆਉਣਾਗਾ।
ਤੇ ਵਾਪਸ ਕਿਉਂ ਨਹੀਂ ਆਉਣਾ? ਮੈਂ ਤੇਰਾ ਮਤਲਬ ਨਹੀਂ ਸਮਝਿਆ ਭੈਣੇ।
ਬੇ ਭਾਈ ਤੂੰ ਤਾਂ ਬਾਹਲਾ ਹੀ ਭੋਲਾ ਬਣਿਆ ਰਹਿੰਦਾ ਆ, ਦਿਮਾਗ ਨੂੰ ਨਾ ਮਾੜਾ ਮੋਟਾ ਖੋਲ ਕੇ ਰੱਖਿਆ ਕਰ। ਆ ਨਾਲੇ ਤੇਰੀ ਸਿਲਤ ਜੀ, ਮੈਂ ਇਹ ਕਹਿਨੀ ਆ ਵੀ ਕਦੇ ਇਹਨਾਂ ਨੇ ਵਾਪਸ ਹੀ ਨਹੀਂ ਆਉਣਾ, ਅੱਜ ਕੱਲ ਟਾਈਮ ਕਿਹੜਾ ਹੈ, ਐਂ ਕਹਿਨੀ ਆ ਤੈਨੂੰ।
ਮੈਂ ਹੁਣ ਕੀ ਸਮਝਾਵਾਂ ਭੈਣੇ, ਮੈਂ ਤਾਂ ਇਹਨਾਂ ਦੇ ਸਿਰ ਤੇ ਹੀ ਆ। ਤੈਨੂੰ ਪਤਾ ਹੀ ਹੈ ਮੈਂ ਤਾਂ ਛੋਟੇ ਹੁੰਦਾ ਪਹਿਲੇ ਵੀ ਸ- ਸਾਧ ਬੰਦਾ ਗਾ, ਕੁਛ ਨਹੀਂ ਕਹਿੰਦਾ ਇਹਨਾਂ ਨੂੰ, ਜੋ ਮਰਜ਼ੀ ਕਰੀ ਜਾਣ।
ਹੂੰ, ਅੱਛਾ ਤੂੰ ਸਾਧ ਸਾਧ ਸੰਤ ਹੈ। ਵੇ ਤੂੰ ਰਹਿਣ ਦੇ, ਵੇ ਤੂੰ ਬੋਲਣ ਨੂੰ ਮਰਦਾ ਹੈ।
ਭੈਣੇ ਚੁੱਪ ਕਰ।
ਵੇ ਮੈਂ ਤਾਂ ਕਹਿੰਦੀ ਆ ਕਾਹਨੂੰ ਮੂੰਹ ਖੋਲਣਾ ਸੀ, ਅੱਜ ਮੇਰਾ ਮੂੰਹ ਖੁੱਲ ਕੇ ਰਹੂ। ਵੇ ਜ਼ਿਆਦਾ ਤੈਨੂੰ ਜਦੋਂ ਸੱਥ 'ਚ ਪਿਓ ਦੀ ਦਾੜੀ ਨੂੰ ਲਾਜ ਲਵਾਈ ਸੀ, ਪਿਓ ਨੂੰ ਕਿਤੇ ਖੜਨ ਬੈਠਣ ਜੋਗਰਾ ਨਹੀਂ ਛੱਡਿਆ ਸੀ ਤੂੰ, ਹੈ? ਹਜੇ ਬੋਲਦਾ ਮੇਰੇ ਮੂਹਰੇ ਨਾ, ਹੁਣ ਨੀਵੀਂ ਜੀ ਪਾਈ ਆ, ਕੀ ਗੱਲ ਆ, ਹੁਣ ਨਹੀਂ ਬੋਲਦਾ?
ਭੈਣੇ ਚੁੱਪ ਕਰ, ਜਵਾਕ ਸੁਣਦੇ ਆ, ਕਾਹਨੂੰ, ਚੁੱਪ ਕਰ।
ਆਹੋ ਹੁਣ ਤਾਂ ਕਹਿੰਦਾ ਜਵਾਕ ਸੁਣਦੇ ਆ ਨਾ, ਉਦੋਂ ਤੈਨੂੰ ਬਾਪੂ ਨਹੀਂ ਸੀ ਦੀਂਦਾ ਹੈ, ਹੁਣ ਆਖੇ ਜਵਾਕ ਸੁਣ ਲੈਣਗੇ। ਹੁਣ ਤੈਨੂੰ ਸ਼ਰਮ ਆਉਣ ਲੱਗੀ ਜਦੋਂ ਮੈਂ ਬੋਲਣ ਲੱਗੀ। ਵੇ ਮੈਨੂੰ ਤਾਂ ਸਾਰਾ ਕੁਝ ਪਤਾ ਹੈਗਾ, ਤੂੰ ਤਾਂ ਚੁੱਪ ਹੀ ਰਹਿ।
ਚੱਲ ਬੱਸ ਕਰ ਭੈਣੇ, ਕਾਹਨੂੰ ਉੱਜੜੇ ਖੱਡਾਂ 'ਚ ਹੱਥ ਮਾਰਦੀ ਆ, ਬਹੁਤ ਹੋ ਗਈ ਮੇਰੇ ਨਾਲ, ਬੱਸ ਕਰ।
ਚੱਲ ਚੰਗਾ, ਮੈਂ ਵੀ ਉੱਠਾਂ ਇੱਥੋਂ, ਬਾਥਰੂਮ ਨਹੀਂ ਜਾ ਆਵਾਂ। ਤੇਰੇ ਵਰਗਾ ਤਾਂ ਕੋਈ ਹੋਵੇ ਹੀ ਨਾ।
ਬਾਪੂ, ਆ ਭੂਆ ਨੂੰ ਕੀ ਹੋਇਆ, ਇੰਨੀ ਆਕੜੀ ਫਿਰਦੀ ਹੈ?
ਓਏ ਨਹੀਂ ਪੁੱਤ, ਕੁਛ ਨਹੀਂ ਹੋਇਆ। ਓਏ ਉਹਦੀ ਆਦਤ ਐਂ ਆ ਬਸ, ਸੁੱਤੇ ਸਮਾਈ ਨਹੀਂ ਬੋਲਣ ਦੀ, ਪਤਾ ਨਹੀਂ ਕੀ ਕੁਛ ਬੋਲੀ ਜਾਂਦੀ ਆ।
ਨਹੀਂ, ਨਾਲੇ ਮੈਨੂੰ ਐਂ ਦੱਸ, ਉਹ ਸੱਥ ਸੁੱਥ ਕੀ ਕਹੀ ਜਾਂਦੀ ਸੀ, ਕਿਹਦੀ ਦਾੜੀ ਪੱਟਤੀ ਸੀ?
ਓਏ ਕੋ ਓਏ ਕਮਲੀਏ, ਉਹਦੀ ਆਦਤ ਦੱਸੀ ਜਾਂਦਾ ਵੀ ਉਹਦਾ ਸੁਭਾਅ ਹੀ ਇਹੋ ਜਿਹਾ, ਕੋਈ ਸੱਤ ਸੁੱਤ ਕੋਈ ਗੱਲ ਨਹੀਂ ਗੀ।
ਤੂੰ ਗੱਲ ਦੱਸ ਦੇ ਬਾਪੂ ਕੀ ਹੈ? ਬਾਪੂ, ਕਿਤੇ ਆਪਣੇ ਘਰੇ ਜਿੰਨਾ ਕੁਛ ਹੋਈ ਜਾਂਦਾ, ਭੂਆ ਤਾਂ ਨਹੀਂ ਕਰਾਈ ਜਾਂਦੀ?
ਓਏ ਕਮਲੀਏ, ਮੇਰੀ ਭੈਣ ਆ ਉਹ, ਕਮਾਲ ਦੀ।
ਫਿਰ ਕੋਈ ਗੱਲ ਜ਼ਰੂਰ ਹੈ ਬਾਪੂ, ਤੂੰ ਐਵੇਂ ਨਹੀਂ ਕੰਬੀ ਜਾਂਦਾ, ਗੱਲ ਦੱਸ ਦੇ ਕੀ ਹੈ?
ਓਏ ਨਹੀਂ ਕੋਈ ਗੱਲ ਨਹੀਂ, ਤੂੰ ਕੰਮ ਧੰਦਾ ਕਰ ਲੈ ਕੋਈ ਪੁੱਤ, ਕੋਈ ਗੱਲ ਨਹੀਂ। ਇਹਦਾ ਤਾਂ ਸੁਭਾਅ ਹੀ ਇਹੋ ਜਿਹਾ ਹੈਗਾ, ਤੈਨੂੰ ਹਜੇ ਪਤਾ ਹੀ ਨਹੀਂਗਾ।
ਕੰਮ ਤਾਂ ਮੈਂ ਆਪੇ ਕਰ ਲੂੰ।
ਇੱਕ ਤਾਂ ਊਂ ਆਈ ਇੰਨੇ ਚਿਰਾਂ ਬਾਅਦ, ਤੈਨੂੰ ਹਜੇ ਤਾਂ ਸੁਭਾਅ ਦਾ ਨਹੀਂ ਪਤਾ, ਸਾਨੂੰ ਤਾਂ ਪਤਾ ਹੈਗਾ, ਭੈਣ ਆ ਉਹ ਮੇਰੀ।
ਨਹੀਂ ਬਾਪੂ, ਲੈ ਮੈਂ ਭੂਆ ਨੂੰ ਜਾਣਦੀ ਨਹੀਂ ਹੈਗੀ? ਪਹਿਲਾਂ ਤਾਂ ਇੰਨੀ ਵਧੀਆ ਸੀ, ਅੱਜ ਹੀ ਥੋੜ੍ਹੀ ਆਕੜੀ ਫਿਰਦੀ ਹੈ।
ਓਏ ਨਹੀਂ ਕੁਛ ਨਹੀਂ ਹੁੰਦਾ, ਤੂੰ ਆਪਦਾ ਕੰਮ ਧੰਦੇ ਕਰ ਲਓ ਚਲੋ। ਹੋਰ?
ਅਮ, ਪੱਕੀ ਗੱਲ ਹੈ
ਹਾਂ ਪੱਕੀ ਗੱਲ ਆ, ਕੋਈ ਵਹਿਮ ਨਹੀਂ, ਵਹਿਮ ਵਾਲੀ ਕੋਈ ਗੱਲ ਨਹੀਂ ਗੀ।
ਬਾਪੂ? ਵੈਸੇ ਤੇਰੇ ਨਾ ਰੰਗ ਜਿਹੇ ਉੱਡ ਗਏ, ਜੇ ਗੱਲ ਹੈਗੀ ਆ ਤਾਂ ਦੱਸ ਦੇ।
ਓਏ ਨਹੀਂ ਪੁੱਤ, ਜਦੋਂ ਮੈਂ ਕਹੀ ਜਾਂਦਾ ਕੋਈ ਗੱਲ ਹੀ ਨਹੀਂ ਗੀ, ਕੋਈ ਗੱਲ ਨਹੀਂ ਗੀ, ਕੰਮ ਕਰ ਲਓ ਕੋਈ।
ਠੀਕ।
ਹਾਂ।
ਬਾਹਰ ਹੀ ਬਹਿ ਜਾਨੀ ਆ, ਬਾਹਰ ਵਰਗਾ ਕਿੱਥੇ ਮਾਹੌਲ ਹੈਗਾ, ਅੰਦਰ ਤਾਂ ਘੁੱਟਣ ਜੀ ਹੁੰਦੀ ਹੈ ਜਾਈ ਖਾਣੇ ਦੀ। ਓਹੋ।
ਭੂਆ, ਚਾਹ ਲਿਆ ਦਾ?
ਕੋਠੇ ਜਿੱਡੀ ਨਾ ਵੱਧ ਕੇ ਉਹੀ ਹੋ ਗਈ, ਕੋਈ ਅਕਲ ਵੀ ਸਿੱਖ ਲੈ। ਇਹ ਕੋਈ ਪੁੱਛਣ ਵਾਲੀ ਗੱਲ ਹੈ? ਹੁਣ ਨੂੰ ਤਾਂ ਚਾਹ ਪਿਆਈ ਹੁੰਦੀ, ਐ ਨਹੀਂ ਹੈਗਾ ਵੀ ਚਾਹ ਦੀ ਘੁੱਟ ਗਾਲਦਾ ਭੂਆ ਨੂੰ, ਕਿਹੜੇ ਵੇਲਿਆਂ ਦੀ ਆਈ ਹੋਈ ਹੈਗੀ।
ਲਿਆਉਣੀ ਆ ਮੈਂ।
ਵੇ ਭਾਈ ਪਾਵਨ, ਬਾਹਰ ਹੀ ਆ ਜਾ।
ਹਾਂ, ਆ ਗਿਆ ਭੈਣੇ, ਆਈ ਜਾਨਾ, ਆ ਗਿਆ।
ਆ ਜਾ ਆ ਜਾ, ਬਹਿ ਜਾ ਠੀਕ ਹੋ ਕੇ।
ਆਏ
ਆ ਲੈ ਭੂਆ ਚਾਹ। ਮਿੱਠਾ ਘੱਟ ਹੋਇਆ ਮੈਨੂੰ ਦੱਸ ਦਿਓ, ਮੈਂ ਹੋਰ ਪਾ ਕੇ ਲਿਆ ਦੂੰਗੀ।
ਆ ਤੇਰੇ ਪਿਓ ਨੂੰ ਵੀ ਲੈ ਆਂਦੀ ਚਾਹ ਦੀ ਘੁੱਟ ਹੁਣ।
ਬਸ ਮੈਂ ਤਾਂ ਹੁਣੇ ਪੀ ਕੇ ਹਟਿਆ ਸੀ ਭਾਈ, ਤੁਸੀਂ ਪੀਓ।
ਚਲ ਠੀਕ ਹੈ।
ਬਾਪੂ ਜੇ ਪੀਣੀ ਆ ਤਾਂ ਲਿਆ ਦਿੰਨੀ ਆ।
ਹਾਂ ਪੁੱਤ ਬਸ।
ਠੀਕ ਆ ਭੂਆ ਚਾਹ?
ਕੁੜੇ ਵੀਰ, ਇਹ ਚ ਮਾੜਾ ਮੋਟਾ ਕੋਈ ਮਿੱਠਾ ਪੱਤੀ ਦੁੱਧ ਗਾਲ ਦਿੰਦੀ, ਆ ਬੋਰੀ ਦਾ ਧੌਣਕ ਧੌਣ ਜੀ ਬਣਾ ਲਈ ਚਾਹ। ਆ ਬੱਕਰੀ ਦਾ ਦੁੱਧ ਪਾਇਆ ਤੂੰ?
ਨਾ ਨਾ, ਮੱਝ ਦਾ ਦੁੱਧ ਪਾਇਆ।
ਲੈ ਦੱਸ, ਕਹਿੰਦੀ ਦੇਖ ਲੈ ਵੇ ਭਾਈ।
ਚੱਲ ਕੋਈ ਨਹੀਂ ਭਾਈ, ਦੁ- ਦੁਬਾਰੇ ਬਣਾ ਲਿਆ ਪੁੱਤ, ਦੁਬਾਰੇ ਤਾਜ਼ੀ।
ਲੈ ਇਹੋ ਜੀ ਚਾਹ ਨਹੀਂ ਮੇਰੇ ਲੰਘਦੀ ਵੀਰ, ਲੈ ਜਾ।
ਦ- ਕੋਈ ਨਹੀਂ, ਦੁਬਾਰੇ ਬਣਾ ਲਿਆ।
ਗੱਲ ਸੁਣ ਵੇ ਭਾਈ, ਤੂੰ ਇੱਥੋਂ ਆਪਦਾ ਨਾ ਜੁੱਲੀ ਤਪੜਾ ਚੱਕ ਤੇ ਪਿੰਡ ਵਗ ਜਾ, ਵਧੀਆ ਰਹੇਗਾ।
ਚੱਲ ਠੀਕ ਆ, ਮੈਂ ਵਗ ਜੂੰਗਾ ਭੈਣੇ।
ਵੇ ਭਾਈ, ਤੂੰ ਤਾਂ ਪੋਲੇ ਜੇ ਮੂੰਹ ਨਾਲ ਕਹਿਤਾ ਆਖੇ ਵਗ ਜੂਗਾ। ਵੀ ਆਪਦੇ ਪਿੰਡ ਦਾ ਨਾ ਨਗਰ ਖੇੜੇ 'ਚ ਜਾਣਾ ਚੰਗੀ ਗੱਲ ਐ, ਮੈਂ ਤੈਨੂੰ ਦੱਸਾਂ।
ਚੱਲ ਫਿਰ ਕਹਿ ਤਾਂ ਦਿੱਤਾ ਮੈਂ, ਵਗ ਜੂੰਗਾ ਮੈਂ ਦੋ ਚਾਰ ਦਿਨ ਠਹਿਰ ਕੇ, ਹੌਲੀ ਹੌਲੀ ਸਮਾਨ ਚੱਕਾਂਗੇ, ਵਗ ਜਾਂਗਾ।
ਹਾਂ ਲੈ
ਤੂੰ ਕਹਿ ਤਾ ਮੈਂ ਵਗ ਜੂੰ।
ਚੱਲ ਚੰਗਾ,
ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਗਈ ਤੂੰ?
ਹਾਂਜੀ।
ਤੇ ਕੈਮੀ ਚ ਹੋ ਗਈ ਹੁਣ?
ਮੈਂ ਦਸਵੀਂ ਚ, ਮੇਰੇ ਪੇਪਰ ਚੱਲੀ ਜਾਂਦੇ ਆ, ਬਸ ਅੱਜ ਲਾਸਟ ਸੀਗਾ।
ਅੱਛਾ, ਲਾਸਟ ਸੀ।
ਹਾਂਜੀ ਭੂਆ ਜੀ।
ਚੱਲ ਚੰਗਾ, ਮੈਂ ਤਾਂ ਕਹਿੰਦੀ ਆ ਹੁਣ ਬਸ ਬਥੇਰਾ ਪੜ ਲਈ, ਤੂੰ ਮੇਰੇ ਨਾਲ ਹੀ ਚੱਲੀ ਹੁਣ, ਕੀ ਕਰਾਉਣਾ ਇੱਥੇ ਰਹਿ ਕੇ ਤੂੰ?
ਨਹੀਂ ਭੂਆ ਜੀ, ਮੇਰਾ ਉੱਥੇ ਜੀਅ ਨਹੀਂ ਲੱਗਣਾ, ਮੈਂ ਇੱਥੇ ਹੀ ਰਹੂੰਗੀ।
ਕਿਉਂ, ਭੂਆ ਕੋਲੇ ਕਿਉਂ ਨਹੀਂ ਜੀ ਲੱਗਣਾ ਕੁੜੇ? ਉੱਥੇ ਪੜ੍ਹਨੇ ਲਾ ਦੂੰਗੀ ਤੈਨੂੰ।
ਨਹੀਂ ਭੂਆ ਜੀ, ਇੱਥੇ ਬਾਪੂ ਤੇ ਦੀਦੀ ਇਕੱਲੇ ਆਗੇ।
ਲੈ ਦੇਖ ਲਾ, ਸਮਝਾ ਭਾਈ ਮਾੜਾ ਮੋਟਾ ਇਹਨੂੰ।
ਕੋਈ ਨਹੀਂ ਬਈ, ਇਹਨੂੰ ਵੀ ਕਹਿਣਾ ਮੈਂ, ਕੋਈ ਗੱਲ ਨਹੀਂ।
ਵੇ ਭਾਈ, ਆ ਤੇਰੇ ਸੁਭਾਅ ਨੇ ਨਾ, ਆ ਨਰਮ ਜੇ ਸੁਭਾਅ ਨੇ ਜਵਾਕ ਹੱਥੋਂ ਕੱਢੇ ਹੋਏ ਨੇ।
ਕੋਈ ਨਹੀਂ, ਕੋਈ ਨਹੀਂ, ਕਹਿ ਦਿੰਦਾ, ਕਹਿ ਦਿੰਦਾ ਮੈਂ, ਕੋਈ ਨਹੀਂ, ਸਮਝਾ ਦਿੰਦਾ, ਕੋਈ ਗੱਲ ਨਹੀਂ।
ਕੋਈ ਨਹੀਂ ਕੋਈ ਨਹੀਂ ਕਹਿਤਾ ਫੇਰ ਫੇਰ। ਹਾਂ ਚੱਲ ਜਾ, ਚਾਹ ਪਾਣੀ ਪੀ ਲੈ ਜਾ ਕੇ ਅੰਦਰੋਂ।
ਮਾੜਾ ਮੋਟਾ ਨਾ ਜਵਾਕਾਂ ਨੂੰ ਹੁਣ ਵੀ ਖਿੱਚ ਕੇ ਰੱਖ। ਕੋਈ ਨਹੀਂ ਕੋਈ ਨਹੀਂ, ਸਾਰੇ ਕੰਮ ਵਿਗਾੜੇ ਨੇ ਹੁਣ ਤੱਕ। ਮੈਨੂੰ ਤਾਂ ਚੱਲ ਨਹੀਂ ਪਤਾ ਲੱਗਿਆ, ਤੂੰ ਤਾਂ ਸਿਆਣਾ ਸੀ। ਗੱਲ ਸੁਣ ਲੈ ਭਾਈ, ਮੈਂ ਤਾਂ ਹੁਣ ਜਾਣਾ ਹੈ, ਮੇਰਾ ਤਾਂ ਹੁਣ ਟਾਈਮ ਹੋ ਗਿਆ। ਗੱਲ ਸੁਣ, ਡੰਗਰ ਬੱਚਾ ਬਹੁਤ ਆ ਘਰੇ, ਮੇਰਾ ਤਾਂ ਇੱਕ ਪਲ ਨਹੀਂ ਸਰਦਾ। ਤੇ ਆਪਣੀ ਆ ਕੁੜੀ ਨੂੰ ਪ੍ਰੀਤ ਨੂੰ ਤੜਕੇ ਬਿਠਾ ਦੀ ਬੱਸ 'ਚ, ਟਿਕਟ ਕਰਾ ਕੇ ਤੋਰ ਦੀ, ਤੇ ਮੂਹਰੋਂ ਮੈਂ ਆਪੇ ਲੈ ਜੂ ਇਹਨੂੰ।
ਠੀਕ ਆ। ਚੱਲ ਕੋਈ ਨਹੀਂ ਭੈਣੇ, ਦੇਖ ਲਾਂਗੇ ਫਿਰ।
ਬੇ ਚੱਲ ਕੋਈ ਨਹੀਂ ਕੋਈ ਨਹੀਂ, ਕੀ ਲਾਈ ਐ? ਮੈਨੂੰ ਲੱਗਦਾ ਖੌਂਸੜਾ ਜਾਂ ਮੈਨੂੰ ਚੱਕਣਾ ਹੀ ਪਊ, ਜੁੱਤੀ ਲਾਉਣੀ ਪਊ ਤੁਹਾਡੇ ਵਾਸਤੇ। ਐ ਨਹੀਂ ਤੁਸੀਂ ਹਾਂ ਕਰਦੇ ਹੈਗੇ।
ਚੱਲ ਮੈਂ ਕਹਿ ਤਾਂ ਦਿੱਤਾ ਹੁਣ ਭੈਣੇ, ਮੈਂ ਕਹਿ ਦੂੰਗਾ ਫਿਰ ਚੜਾ ਦੂੰ ਬਸ, ਹੋਰ ਕੀ ਆ।
ਕਹਿ ਦੂੰਗਾ ਕਹਿ ਦੂੰਗਾ, ਤੇਰੇ ਤੇ ਨਾ ਕੰਨ ਤੇ ਜੂੰ ਨਹੀਂ ਸਰਕਦੀ, ਇਹੋ ਜਿਹਾ ਹੈਗਾ ਤੂੰ ਤਾਂ।
ਚੱਲ ਭੈਣੇ, ਹੁਣ ਆਪਾਂ ਗੱਲਾਂ ਬਾਤਾਂ ਬਥੇਰੀਆਂ ਕਰ ਲਈਆਂ, ਦੁੱਖ ਸੁੱਖ ਫਰੋਲ ਲਏ, ਹੁਣ ਇਹ ਗੁੱਸਾ ਤੂੰ ਸੁੱਕ ਦੇ, ਠੀਕ ਹੈ ਨਾ?
ਬੇ ਵੀਰਾ, ਮੈਂ ਕਿਹੜਾ ਅੰਦਰੋਂ ਤੇਰੇ ਨਾਲ ਗੁੱਸੇ ਆ, ਪਰ ਆ ਜਿਹੜੀਆਂ ਗੱਲਾਂ ਬਾਤਾਂ ਸੀਗੀਆਂ ਨਾ, ਉਹਨਾਂ ਗੱਲਾਂ ਨੂੰ ਸੁਣ ਕੇ ਗੁੱਸਾ ਆ ਹੀ ਜਾਂਦਾ ਹੈ। ਤੂੰ ਵੀ ਸਿਆਣਾ ਹੈ, ਨਾਲੇ ਗੁੱਸਾ ਗਿੱਲਾ ਕਾਹਦਾ ਭੈਣ ਭਰਾਵਾਂ ਦਾ, ਆਪਾਂ ਤਾਂ ਇੱਕ ਮਾਂ ਜਾਏ ਆਂਗੇ। ਤੂੰ ਵੀ ਸਮਝਦਾਰ ਹੈ, ਠੀਕ ਹੈ?
ਹੂੰ।
ਆ ਬੱਚਿਆਂ ਨੂੰ ਮਾੜਾ ਮੋਟਾ ਸਮਝਾ ਕੇ ਰੱਖਿਆ ਕਰ। ਜਿਹੜੀ ਤੈਨੂੰ ਗੱਲ ਕਹੀ ਹੈ ਨਾ, ਉਹ ਤੇ ਮਾੜਾ ਜਿਹਾ ਹੁਣ ਅਮਲ ਕਰ ਲਈ।
ਠੀਕ ਆ ਭੈਣੇ।
ਹਾਂ, ਲੈ ਮੈਨੂੰ ਹੁਣ ਗੱਲੀ ਗੱਲੀ ਨਾ ਕਵੇਲਾ ਨਾ ਕਰਾ, ਮੇਰੀ ਤਾਂ ਬੱਸ ਦਾ ਟਾਈਮ ਹੋ ਗਿਆ, ਮੈਨੂੰ ਜਾਣ ਦੇ।
ਚਲੋ ਠੀਕ ਆ, ਮੈਂ ਵੀ ਆਉਂਗਾ ਭੈਣੇ।
ਹਾਂ ਹਾਂ ਹਾਂ, ਓਹੋ ਚੰਗੀ ਗੱਲ ਐ, ਤੂੰ ਆਪ ਹੀ ਕਹਿ ਤਾ, ਆਪਾਂ ਤਾਂ ਭੈਣ ਭਾਈ ਆਉਂਦੇ ਜਾਂਦੇ ਰਹੇ।
ਵਧੀਆ ਹੋ ਗਈ ਤੂੰ ਆ ਗਈ, ਮਿਲ ਗਈ। ਹਾਂ।
ਕੁੜੇ ਨੇਹਾ, ਮੇਰਾ ਬੈਗ ਲੈ ਆ ਪੁੱਤ। ਸਿਹਤ ਦਾ ਧਿਆਨ ਰੱਖੀ।
ਠੀਕ ਆ ਭੈਣੇ।
ਆ ਲੈ ਭੂਆ।
ਕੁੜੇ ਕੁਛ ਕੱਢਿਆ ਤਾਂ ਨਹੀਂ, ਫਰੋਲਿਆ ਤਾਂ ਨਹੀਂ?
ਲੈ ਭੂਆ, ਮੈਂ ਕਿਉਂ ਫਰੋਲਣਾ?
ਉਹ ਕੁੜੇ ਕੋਈ ਨਾ ਪੁੱਤ, ਮੈਂ ਤਾਂ ਤੇਰੇ ਨਾਲ ਚੌੜ ਕਰਦੀ ਸੀ, ਮੈਂ ਕਿਹਾ ਚੱਲ ਭਤੀਜੀ ਆ, ਕਹਿਦਾ ਦੋ ਗੱਲਾਂ ਜਾਂਦੀ ਜਾਂਦੀ।
ਪਤਾ ਭੂਆ ਮੈਨੂੰ ਤੇਰੇ ਸੁਭਾਅ ਦਾ, ਤੂੰ ਤਾਂ ਸ਼ੁਰੂ ਤੋਂ ਹੀ ਐਵੇਂ ਦੀ ਐ।
ਹਾਂ ਚੱਲ ਚੰਗਾ ਬਾਈ, ਠੀਕ ਐ, ਧਿਆਨ ਰੱਖੀ ਹੁਣ।
ਠੀਕ ਆ ਭੈਣੇ। ਠੀਕ।
ਹਾਂ ਚੱਲ ਚੰਗਾ ਪੁੱਤ।
ਆ ਜਾਓ ਭੂਆ, ਮਾਰ ਲਿਆ ਕਰੋ ਗੇੜਾ।
ਹਾਂ ਆਉਂਗੀ ਤਾਂ ਸਹੀ, ਚਾਰ ਗੱਲਾਂ ਸੁਣਾ ਕੇ ਜਾਊਂ, ਫੇਰ ਨਾ ਗੁੱਸਾ ਜਾ ਕਰੀ।
ਨਾ ਨਾ, ਕੋਈ ਨਹੀਂ।
ਚੰਗਾ। ਵੇ ਭਾਈ ਤੂੰ ਕੌਣ ਹੈ, ਕਿੱਧਰ ਮੂੰਹ ਚੱਕਿਆਗਾ?
ਮੈਂ ਤਾਂ ਜੀ ਚਮਕੌਰ ਹਾਂ।
ਚਮਕੌਰ ਹੈ, ਕੁਛ ਵੀ ਹੈ, ਕੌਰ ਹੈ ਜਾਂ ਕੁਛ ਵੀ ਹੈ ਨਾ, ਮੈਨੂੰ ਐ ਦੱਸ, ਇਹ ਕੁੜੀਆਂ ਵਾਲਾ ਘਰ ਹੈ, ਤੂੰ ਕੀ ਕਰਦਾ ਇੱਥੇ? ਚੱਕੀ ਬੁੱਥੀ ਇੱਧਰ ਆ ਜਾਂਦਾ ਹੈਗਾ। ਵੇ ਬੋਲਦਾ ਕਿਉਂ ਨਹੀਂ ਹੁਣ, ਕੀ ਅੜ ਗਿਆ ਤੇਰੇ ਮੂੰਹ 'ਚ?
ਨਹੀਂ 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 ਭੂਆ ਜੀ, ਮੈਂ ਤਾਂ ਅੰਕਲ ਕੋਲੇ ਜਾਣਾ ਸੀ।
ਹਾਂ।